ਹਾਂਜੀ, ਤੁਸੀਂ ਅੱਜ ਸਦਰ ਥਾਣੇ ਦੇ ਮੂਹਰੇ ਧਰਨਾ ਲਾ ਕੇ ਬੈਠੇ ਹੋ, ਕੀ ਮਾਮਲਾ, ਕਿਸ ਮੰਗ ਨੂੰ ਲੈ ਕੇ ਤੁਸੀਂ ਧਰਨਾ ਲਾਇਆ ਜੀ?
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਮੇਰਾ ਹਰਚੰਦ ਕੌਰ, ਸਾਬਕਾ ਐਮਐਲਏ ਮਹਿਲ ਕਲਾਂ।
ਹੂੰ।
ਜਿਹੜਾ ਅੱਜ ਅਸੀਂ ਧਰਨਾ ਲਾਇਆ, ਇਹ ਕੱਲ ਸਵੇਰ ਦੀ ਗੱਲ ਹੈ।
ਹੂੰ।
ਧਰਨਾ ਕਿਉਂ ਲਾਇਆ? ਸਾਡਾ ਜਿਹੜਾ ਸਤਾਈ ਸਾਲਾਂ ਦਾ ਸਾਡਾ ਦੋਹਤਾ ਸੀ,
ਹੂੰ।
ਉਹਦੀ ਕਿਸੇ ਕੁੜੀ ਨਾਲ, ਤੁਹਾਨੂੰ ਦੱਸ ਹੀ ਦਿੱਤਾ, ਸਾਰਾ ਕੁਝ ਦੱਸਿਆ, ਉਹਨਾਂ ਰਿਲੇਸ਼ਨ
ਹਾਂਜੀ ਹਾਂ- ਹਾਂਜੀ।
ਰਿਲੇਸ਼ਨ ਤੇ ਉਹਨਾਂ ਨੇ ਇਹਨਾਂ ਨੇ ਬੜਾ ਕਿਹਾ ਵੀ ਵਿਆਹ ਵੂ ਕਰਦੀ, ਵਿਆਹ ਕਰਦੀ, ਵਿਆਹ ਕਰਦੀ। ਤਾਂ ਉਹਦੀ ਮਾਂ, ਉਹਦਾ ਪਿਓ ਤੇ ਉਹਦੇ ਦੇਖੇ ਨਾ ਭਰਾ, ਉਹ ਮੰਨੇ ਨਹੀਂ ਹੈਗੇ।
ਲੜਕੀ ਸਹਿਮਤ ਸੀ?
ਬਿਲਕੁਲ ਸਹਿਮਤ ਸੀ, ਸੌ ਫੋਟੋ ਆ ਲੜਕੀ ਦੀ।
ਹੂੰ।
ਫਿਰ ਇਹ ਫੀਸਾਂ ਵੀ ਇਹ ਭਰਦੇ ਰਹੇ ਨੇ, ਮੁੰਡਾ ਛੱਡ ਕੇ ਆਉਂਦਾ ਰਿਹਾਗਾ ਗੁਰਦੁਆਰੇ, ਉਹਨੂੰ ਉੱਥੇ ਆਪਣਾ ਕੀ ਹੈਗਾ ਟਾਹਲੀ ਸਾਹਿਬ, ਉੱਥੇ ਮੱਥਾ ਟਿਕਾਉਂਦਾ ਰਿਹਾਗਾ।
ਹਾਂਜੀ। ਹੂੰ।
ਕੀ ਉਹਦੇ ਮਾਂ-ਬਾਪ ਨੂੰ ਪਤਾ ਨਹੀਂ ਸੀ? ਪਤਾ ਨਹੀਂ। ਅੱਜ ਸਤਾਈ ਸਾਲਾਂ ਦਾ ਬੱਚਾ ਜਿਹੜਾ ਕਿ ਅਸੀਂ ਹੱਥ ਧੋ ਕੇ ਬਹਿ ਗਏ, ਉਲਟਾ ਸਾਡੇ ਐਸਐਚਓ ਜਿਹੜਾ ਸਾਹਿਬ ਕਹਿੰਦੇ ਅਸੀਂ ਫੜ ਕੇ ਲੈ ਕੇ ਆਵਾਂਗੇ, ਕੋਈ ਫੜਿਆ ਕੋਈ ਨਹੀਂ ਹੈਗਾ।
ਹੂੰ।
ਪਤਾ ਨਹੀਂ ਉਹ ਮੁੰਡਾ ਜਾਲੀ ਆ, ਪਤਾ ਨਹੀਂ ਅਸਲੀ ਆ। ਉਧਰ ਤਾਂ ਰੰਗ ਰੇਲੀਆਂ ਮਨਾਉਂਦੇ ਫਿਰਦੇ ਨੇ, ਸ਼ਗਨ ਪੈ ਰਹੇ ਨੇ, ਨੱਚ ਰਹੇ ਨੇ।
ਹੂੰ। ਹੂੰ।
ਕੱਲ ਸਾਨੂੰ ਕਿਹਾ ਜੀ ਅਸੀਂ ਪੰਜੇ ਬੰਦੇ ਹੁਣੇ ਫੜ ਕੇ ਲੈ ਕੇ ਆਵਾਂਗੇ, ਤਾਂ ਉਹਨਾਂ ਚੋਂ ਕੋਈ ਬੰਦਾ ਨਹੀਂ ਲੈ ਕੇ ਹੈਗਾ।
ਹੂੰ। ਹੂੰ।
ਅੱਜ ਆ ਬੁੜੀਆਂ ਸਾਰੇ ਬੈਠੇ ਨੇ, ਕੱਲ ਨੂੰ ਐਦੋਂ ਵੀ ਵੱਡਾ ਅਸੀਂ ਧਰਨਾ ਲਾਵਾਂਗੇ। ਅਸੀਂ ਇਨਸਾਫ ਮੰਗਦੇ ਹਾਂ। ਜਿੰਨਾ ਚਿਰ ਇਨਸਾਫ ਨਹੀਂ ਹੁੰਦੇ, ਚਾਹੇ ਸਾਡੇ ਮੁੰਡੇ ਦੇ ਸੁੰਡ ਚੱਲ ਜਾਣ, ਅਸੀਂ ਪੋਸਟਮਾਰਟਮ ਨਹੀਂ ਹੋਣ ਦੇਣਾ।
ਕੋਈ ਐਫ ਆਈ ਆਰ ਦਰਜ ਵਗੈਰਾ ਕੀਤੀ ਹੈ?
ਕਰਾਈ ਹੈ ਜੀ, ਕਰ ਕੀਤੀ ਹੋਈ ਹੈ।
ਕਿਹਨਾਂ ਕਿਹਨਾਂ ਦੇ ਨਾਮ ਲਿਖਾਏ ਨੇ?
ਉਹਦੀ ਬੇਟੀ ਦਾ ਵੀ ਨਾਂ ਗਾ ਤੇ ਪਿਓ ਦਾ ਵੀ ਨਾਮ ਆ ਤੇ ਮਾਂ ਦਾ ਵੀ ਨਾਮ ਆ, ਦੋਨੇ ਭਰਾਵਾਂ ਦਾ ਵੀ ਨਾਮ ਆਗਾ।
ਉਹਨਾਂ ਦੇ ਵਿੱਚੋਂ ਕਿਸੇ ਨੂੰ ਅਰੈਸਟ ਕੀਤਾ ਜਾਂ ਨਹੀਂ ਕੀਤਾ?
ਉਹ ਆ ਇੱਕ ਫੜ ਕੇ ਲੈ ਕੇ ਆਏ ਨੇ ਕਹਿੰਦੇ ਕੱਲ ਫਿਰੋਜ਼ਪੁਰ ਤੋਂ, ਸਾਨੂੰ ਤਾਂ ਕੋਈ ਦਿਖਾਇਆ ਨਹੀਂ ਹੈਗਾ ਵੀ ਕਿੱਥੇ ਕੌਣ ਆ ਕੌਣ ਨਹੀਂ ਹੈਗਾ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਜਿੰਨਾ ਚਿਰ ਉਹ ਜਿਹੜੀ ਕੁੜੀ ਆ ਰੰਗ ਰੇਲੀਆਂ ਮਨਾਉਂਦੀ ਫਿਰਦੀ ਆ, ਵਿਆਹ ਕਰਾਉਂਦੀ ਫਿਰਦੀ ਆ, ਉਰੇ ਆਉਣੀ ਚਾਹੀਦੀ ਆ। ਮਾਂ ਆਉਣੀ ਚਾਹੀਦੀ ਆ, ਪਿਓ ਆਉਣਾ ਚਾਹੀਦਾ, ਭਾਈ ਆਉਣੇ ਚਾਹੀਦੇ ਨੇ।
ਤੁਹਾਡੇ ਕਹਿੰਦਾ ਭਾਵੇਂ ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਬਿਲਕੁਲ ਗ੍ਰਿਫਤਾਰੀ ਹੋਣੀ ਚਾਹੀਦੀ ਆ। ਅੱਜ ਸਾਡਾ ਤਾਂ ਸਤਾਈ ਸਾਲਾਂ ਦਾ ਬੇਟਾ ਵਿਚਾਰਾ ਹੋ ਗਿਆ, ਹੱਥ ਧੋ ਕੇ ਬਹਿ ਗਿਆ, ਇਕੱਲਾ ਹੀ ਸੀਗਾ।
ਹੂੰ।
ਉਹਨਾਂ ਦਾ ਕੀ ਗਿਆ? ਉਹਨਾਂ ਨੇ ਕੁੜੀ ਦਾ ਹੋਰ ਦਫਾ ਕਰਤੀ, ਵਿਆਹ ਤੀ। ਇਹੀ ਜੀ ਕੰਜਰੀ ਨੂੰ ਕੌਣ ਰੱਖੂਗਾ ਜਿਹੜੇ ਜਿਹਨੇ ਇਹ ਕੀਤਾ? ਅੱਜ ਸਾਡੀ ਜਿਹੜੀ ਪੁਲਿਸ ਹੈਗੀ, ਜੇ ਅਸੀਂ ਕਹਿਣੇ ਤਾਂ ਸਾਨੂੰ ਕਹਿੰਦੇ ਪਰਚਾ ਕਰਾਂਗੇ, ਅਸੀਂ ਸਾਡੇ ਤੇ ਉਹ ਕਰਾਂਗੇ। ਮੈਂ ਤਿੰਨ ਵਾਰੀ ਐਮਐਲਏ ਬਣੀ ਆ, ਅੱਜ ਇਹ ਰੋਬ ਨਹੀਂ ਮਾਮਾ ਚੱਲਣਾ ਕਿਸੇ ਦਾ। ਚਾਹੇ ਮੈਨੂੰ ਸਾਰੀ ਰਾਤ ਇੱਥੇ ਬੈਠਣਾ ਪਊ, ਅਸੀਂ ਮੁੰਡੇ ਖਾਤਰ ਬੈਠਾਂਗੇ।
ਤੁਹਾਨੂੰ ਕੋਈ ਧਮਕੀ ਦਿੱਤੀ ਗਈ ਆ?
ਹੈਂ?
ਧਮਕੀ ਦਿੱਤੀ ਗਈ?